ਯੋ ਯੋ ਯਾ I20 ਵਾਲੇ ਵੀ ਆ ਗਏ। ਉਹ ਸਿੱਧਾ ਉਧਰੋਂ ਫੇਰ। ਉਹਦੇ ਨਾਲ ਹੀ। ਉਹ ਸਿੱਧਾ ਉਧਰੋਂ ਨਾਲ। ਕੋਈ ਵਾਲਿਆਂ ਦੇ ਚਲ ਰਿਹਾ ਉਹ। ਆ ਲੈ ਕੇ। ਸਵਰਫਾਤ ਫੁੱਲਸਾਲੇ ਅੰਦਰ ਸੱਜਣੇ। ਫੁੱਲਸੋ ਉਹ ਇੰਨਾ ਨਾ ਆ। ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾ ਵਾਲੀ ਚੌਕ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ ਉੱਥੇ ਦੋ ਟੀਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ ਉਹਦੇ ਵਿੱਚ ਇੱਕ ਟੀਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਟੀਰ ਦੇ ਇੱਕ ਅੰਗਰੇਜ਼ ਸਿੰਘ ਜੀ ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ ये रिगार्डिंग ऑलरेडी पुलिस ने कार्रवाई भी की थी सी इन्हें प्रिवेंटिव uh, एक्शन भी लिया ले लेकिन कल जो हैगा दैट इज़ ऑन सैवंथ ऑफ जुलाई उ इन हीट ऑफ द मूमेंट के आपस दोवें झगड़ा हो गई और दोवें पासे जो हैगा एक एक पासे uh, तकरीबन अठ uh, तेजदार हथियार और uh, जो वैपन देस झगड़ा हो गया टोटल uh, चार लोगों की अनफोर्चुनेटली डेथ हो चुकी ਔਰ ਦੋ ਇਕ ਤੀਰ ਦੇ ਹੈਗੇ ਆ ਜੀ ਦੋ ਦੋ ਹੈਗੇ ਉਹ ਦੋ ਜੇ ਤੇ ਦੇ ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ ਵਿਠਵਾ ਪਿੰਡ ਦੇ ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਓ ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਗੋਲੀ ਮਾਰੇ ਹੁੰਦੀ ਹੈ ਬਹੁਤ ਸਾਰੇ ਗੋਲੀ ਮਾਰੇ ਹੋਏ ਕੋਈ ਬ੍ਰਾਹਮਤ ਹੋਇਆ ਰਾਉਂਡ ਕਿੰਨੇ ਰਾਉਂਡ ਬ੍ਰਾਹਮਤ ਹੋਇਆ ਕਿੰਨੀ ਗੋਲੀ ਚੱਲੀ ਜੀ ਮਾਇਆ ਲੱਗੇ ਜੀ ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੇ ਜੋ ਅਸਲੇ ਜੋ ਚਲੇ ਆ ਉਹਦੇ ਵਿੱਚ ਇੱਕ 12 ਬੋਰ ਦੀ ਵੀ ਹੈਗੀ ਆ 315 ਵੀ ਹੈਗੀ ਆ ਔਰ ਰਵਾਲਵਰ ਵੀ ਹੈ ਜੋ ਇਹ 12 ਬੋਰ ਵਗੈਰਾ ਦੀ ਹੁੰਦੀ ਹੈ ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਆ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਤੇ ਮੌਕੇ ਤੋਂ ਮਿਲੇ ਆ ਔਰ ਜੋ ਜ਼ਿੰਦਾਰਾਂ ਨੂੰ ਜੋ ਮਿਲੇ ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ 5 ਮਿੰਟ ਦਾ ਚੱਲਿਆ ਜੀ ਅਪਸਚਰ ਜੋ ਇਹਨਾਂ ਦੀ ਝਗੜਾ ਹੋਈ ਹੈ ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਇੱਥੇ ਦੋ ਟੀਰਾਾਂ ਦੇ ਵਿੱਚ ਅਪਸਚੀ ਝਗੜਾ ਹੋ ਰਹੀ ਹੈਗੀ ਤਾਂ ਕਿਉਂਕਿ ਸ਼ਾਮ ਦਾ ਸਮਾਂ ਸੀਗਾ ਤਾਂ ਉਹ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀਆਂ ਜੋ ਹੈ ਆਲਰੇਡੀ ਉਹ ਬਾਹਰ ਸੀਗੇ ਐਸਟੋ ਸਾਹਿਬ ਆ ਪੈਟਰੋਲਿੰਗ ਤੇ ਸੀਗੇ ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲਿਆ 2 ਮਿੰਟ ਦੇ ਅੰਦਰ ਅੰਦਰ ਉਹ ਉਥੇ ਪਹੁੰਚ ਗਏ ਸੀਗੇ ਸੀਨ ਆਫ ਕਰਾਇਮ ਦੇ ਉਥੇ ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਦੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ ਔਰ ਕਿਉਂਕਿ ਪੁਲਿਸ ਉਥੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉਥੇ ਬਚਾ ਹੋ ਗਿਆ ਔਰ ਜਿਨ੍ਹਾਂ ਦੀ ਜ਼ਖਮੀ ਹੋ ਗਏ ਸੀਗੇ ਜਿਨ੍ਹਾਂ ਨੇ ਜ਼ਖਮੀ ਹੋ ਗਈ ਸੀ ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉਥੇ ਪਹੁੰਚਾਇਆ ਗਿਆ ਸੀਗਾ ਜੀ ਕਿ ਜਿਸ ਛਿਕਨਾ ਪਿੰਡ ਦੇ ਬਾਹਰ-ਬਾਰ ਆਨਦੇ ਨੇ ਆਪਸੀ ਲੜਾਈ ਜੀ ਇਹ ਦੋਨਾਂ ਤਰਫ ਤੇ ਕੋਈ ਮੁਰਲੀ ਜਾਂਚ ਤੋਂ ਆਇਆ ਕਿ ਇਹਨਾਂ ਨੇ ਆਪਸ ਵਿੱਚ ਵੰਗਾਰ ਕੀ ਜਾਂ ਇੱਕ ਦੂਸਰ ਨੂੰ ਟਾਈਮ ਪਾ ਕੇ ਆਏ ਆ। ਅ ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ ਕਿਉਂਕਿ ਉਹ ਜੋ ਆਪਣੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ। ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ ਇਹ ਆਪਣੀ ਹਾਚੋ ਵਾਲ ਦੀ ਨੇੜੇ ਪੈਂਦੀ ਹੈ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ ਦੋਵੇਂ ਹੀ ਜੋ ਹੈਗਾ ਵਿਠਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ। ਇੱਕ ਤੀਰ ਜੋ ਹੈ ਉਹ ਅ ਮੇਜਰ ਸਿੰਘੜਾ ਜੋਤੀਰੇ ਉਥੇ ਆਲਰੇਡੀ ਉਹ ਬੈਠੇ ਸੀ ਲਾਈਟਾ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਕਿਥੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ ਤੋ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ ਤੋ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ ਉਹ ਇੰਨੇ ਵੀ ਆਪਣੇ ਬੰਦੇ ਬੁਲਾਇਆ ਤੋ ਇਮੀਡੀਏਟ ਜੋ ਵਿਦਿਨ 2-3 ਮਿੰਟ ਦੇ ਅੰਦਰ-ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਹੈ। ਇਹਦੇ ਵਿੱਚ ਜੋ ਦਿਖਿਆ ਜੀ 4 ਇੱਕ ਇੱਕ ਤੀਰ ਦੇ ਵਿੱਚ ਸੀਗੇ ਔਰ ਜੋ 8 ਜੋ 8 ਤੋਂ 9 ਜੋ ਹੈ ਦੂਜੇ ਤੀਰ ਤੇ ਸੀਗੇ। ਇਹਦੇ ਵਿੱਚ ਜੋ 4 ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ ਬਾਕੀ ਜੋ ਝਗੜੇ ਦੇ ਵਿੱਚ ਇਨਵੋਲਟ ਸੀਗੇ ਉਹ ਜ਼ਖਮੀ ਹੈਗੇ ਆ ਉੱਥੇ ਆਪਣੀ ਪੁਲਿਸ ਦੀ ਗਾਰਦ ਹੈਗੇ ਔਰ ਜਿ세 ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤੋ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ-ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨਹੀਂ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸਸ ਵੀ ਕੈਨਸਲ ਕੀਤੇ ਜਾਣਗੇ ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਤੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫੀ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਹਥਿਆਰ ਸਾਰੇ ਲੀਗਲ ਜੀ ਲੀਗਲ ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ ਇਹ ਜਮਾ ਆਪਣੇ ਜਬਤ ਵੀ ਕੀਤੇ ਗਏ ਸੀਗੇ ਡੂਰਿੰਗ ਇਲੈਕਸ਼ਨਸ ਜੋ ਹੈਗੇ ਆ ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਥੇ ਇਹਨੇ ਡਿਪੋਜ਼ਿਟ ਕੀਤਾ ਸੀਗਾ ਉੱਥੋਂ ਦੀ ਵਿਦਆਊਟ ਇਨਫਾਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਈਏ ਸੀਗੇ ਤੋਂ ਇਹੇ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਅੱਗੇ ਦੀ ਜੋ ਕਾਰਵਾਈ ਬਣਦੀ ਹੈ ਜਿਹਦੇ ਖਿਲਾਫ ਬਣਦੀ